ਡਾਕਟਰ ਜਸਵਿੰਦਰ ਪੱਲਾ ਦਾ ਛੋਟੀ ਉਮਰ ਦੇ ਵਿੱਚ ਤੁਰਜਣਾ ਇਹ ਸਾਡੇ ਸਮਾਜ ਲਈ ਇੱਕ ਟਾਕਾ ਡਾਟ ਸਰਬ ਕਿਉਂਕਿ ਮੈਂ ਡਾਕਟਰ ਜਸਵਿੰਦਰ ਪੱਲਾ ਦੇ ਕੋਲੋਂ ਪੜਿਆ ਨਹੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਨਿਆਣਾ ਦੇ ਵਿੱਚ ਉਹਨਾਂ ਦੇ ਨਾਲ ਪੜਾਇਆ ਵੀ ਆ ਉਹਨਾਂ ਦੇ ਨਾਲ ਮੈਨੂੰ ਸਹਿਯੋਗ ਕਰਨ ਦਾ ਵੀ ਟਾਈਮ ਮਿਲਿਆ ਟੀਵੀ ਪ੍ਰੋਗਰਾਮ ਕੰਡੋ ਦਾ ਵੀ ਮਤਲਬ ਉਹਰਾ ਉਹ ਵਕਤ ਮਿਲਿਆ ਡਾਕਟਰ ਜਸਵਿੰਦਰ ਪੱਲਾ ਨੂੰ ਮੈਂ ਜ਼ਿੰਦਗੀ 'ਚ ਕਦੇ ਉਦਾਸ ਦੇਖਿਆ ਹੀ ਮਤਲਬ ਪਹਿਲੀ ਵਾਰੀ ਅੱਜ ਹੁਣ ਉਹਨਾਂ ਦਾ ਚਿਹਰਾ ਨੂੰ ਤੁਸੀਂ ਕਰ ਦੇਖ ਕੇ ਆਏ ਆ ਮੈਂ ਪਹਿਲੀ ਵਾਰੀ ਉਹਨਾਂ ਨੂੰ ਕਮੋਜ ਦੇਖਿਆ ਮੈਂ ਉਹਨਾਂ ਨੂੰ ਜ਼ਿੰਦਗੀ 'ਚ ਕਮੋਜ ਦੇਖਿਆ ਮੈਂ ਉਹਨਾਂ ਨੂੰ ਬਿਮਾਰ ਵੀ ਦੇਖਿਆ ਬਿਮਾਰ ਵੀ ਦੇਖਿਆ ਲੇਕਿਨ ਉਹ ਬਿਮਾਰੀ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਵਿੱਚ ਰਹੇ ਆ ਉਹ ਚੜ੍ਹਦੀ ਕਲਾ ਵਾਲੇ ਇਨਸਾਨ ਸੀ ਉਹਨਾਂ ਜ਼ਿੰਦਗੀ ਦੇ ਸ਼ਾਹ ਅਸਵਾਰ ਸੀ ਉਹ ਜਿਨ੍ਹਾਂ ਨੇ ਸਮਾਜ ਨੂੰ ਆਪਣੀ ਕਲਾ ਦੇ ਨਾਲ ਆਸਿਆ ਦੇ ਨਾਲ ਆਪਣੇ ਹੁਨਰ ਦੇ ਨਾਲ ਉਹਨਾਂ ਨੇ ਸਮਾਜਿਕ ਬਹੁਤ ਵਧੀਆ ਸਨਿਆਦ ਦਿੱਤਾ ਉਹਨਾਂ ਦੀ ਜਿਹੜੀ ਮਰਜ਼ੀ ਤੁਸੀਂ ਛਲਕਾਟਾ ਉਹਨਾਂ ਨੇ 1987 ਤੋਂ ਲੈ ਕੇ 2009 ਤੱਕ ਲਗਾਤਾਰ ਕੀਤਾ ਜਿਹੜਾ ਮਰਜ਼ੀ ਛਲਕਾਟਾ ਦੇ ਦੋ ਜਿਹੜੀ ਮਰਜ਼ੀ ਫਿਲਮ ਦੇਖ ਲਓ ਉਹਨਾਂ ਨੇ ਟੋਕੋਰਾਂ ਕੀਤੀਆਂ ਬੇਰੁਜ਼ਗਾਰੀ ਤੇ ਪ੍ਰੈਸਟਾਰ ਚਾਰਟ ਤੇ ਸਾਡਾ ਜਿਹੜਾ ਹੋਰ ਸਿਸਟਮ ਹੈ ਪ੍ਰੂਨ ਹੱਤਿਆ ਮਤਲਬ ਸਾਰੇ ਕਰਸ ਦੇ ਪ੍ਰਦੂਸ਼ਨ ਤੇ ਉਹਨਾਂ ਨੇ ਬਹੁਤ ਗੱਲ ਕੀਤੀ ਆ ਸੋ ਉਹਨਾਂ ਦਾ ਜਿਹੜਾ ਸਨੇਹਾ ਉਹ ਹਮੇਸ਼ਾ ਜਿਹੜਾ ਉਸ ਸਮਾਜ ਨੂੰ ਮਿਲਦਾ ਰਹੂਗਾ ਮੇਰੀ ਬਾਈ ਇੱਕ ਅਰਦਾਸ ਹੈ ਕਿ ਉਹਨਾਂ ਦੀ ਆਤਮਾ ਵੀ ਉਹਨੂੰ ਪਰਮਾਤਮਾ ਦੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਉਹਨਾਂ ਦਾ ਜਿਹੜਾ ਹੋਂਰ ਹੈ ਉਹ ਬਰਕਰਾਰ ਰਹੇ ਉਹਨਾਂ ਦੇ ਸੁਪੁੱਤਰ ਜਿਹੜੇ ਪੁਖਰਾਜ ਪੰਨਾ ਬਹੁਤ ਬਹੁਤ ਸਤਿਕਾਰਯੋਗ ਹੈ ਉਹਦੇ ਨਾਲ ਹੀ ਇਸ ਸਮੇਂ ਉਹਨਾਂ ਦੇ ਸੁਪੁੱਤਰ ਦੇ ਨਾਲ